Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ, ਗੁਰੂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਕਹੇ ਬਚਨ ਸੱਚ ਹੋ ਗਏ ਤੇ ਰੱਬੀ ਰੂਹਾਂ ਮਹਾਂਪੁਰਖਾਂ ਨੇ ਕਿਉਂ ਕਿਹਾ ਕਿ ਤੁਸੀਂ ਰਾਸ਼ਨ ਇਕੱਠਾ ਕਰ ਲਓ, ਮਾੜਾ ਸਮਾਂ ਆਉਣ ਵਾਲਾ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਥੋੜ੍ਹੀਆਂ ਜਿਹੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮਹਾਂਪੁਰਖ ਜਿੰਨੇ ਬੰਦਗੀ ਵਾਲੀਆਂ ਰੂਹਾਂ ਨੇ, ਸੋ ਸਾਧ ਸੰਗਤ ਉਹਨਾਂ ਇੱਕੋ ਹੀ ਬਚਨ ਜਿਹੜਾ ਹੈ ਉਹ ਕਈ ਵਾਰ ਦੁਹਰਾਇਆ। ਉਹ ਕਹਿੰਦੇ ਭਾਈ 6 ਕੁ ਮਹੀਨੇ ਦਾ ਰਾਸ਼ਨ ਜਿਹੜਾ ਉਹ ਸਾਡੇ ਕੋਲੇ ਇਕੱਤਰਿਤ ਹੋਵੇ, ਸਾਡੇ ਕੋਲੇ ਮੌਜੂਦ ਹੋਵੇ। ਕਿਉਂ ਹੋਵੇ? 6-6 ਮਹੀਨਿਆਂ ਦਾ ਕਹਿੰਦੇ ਰਾਸ਼ਨ ਇਕੱਠਾ ਕਰ ਲਓ। ਕਿਉਂ ਕਰ ਲਓ? ਸਮਾਂ ਬਹੁਤ ਭਿਆਨਕ ਆਉਣ ਵਾਲਾ। ਤੇ ਸਪੇਨ ਔਰ ਹੋਰ ਪਤਾ ਨਹੀਂ ਕਿਹੜੇ ਕਿਹੜੇ ਮੁਲਕ ਸੀ, ਮੇਰੇ ਹੁਣ ਚੇਤਾ ਵਿਸਰ ਗਿਆ, ਉਹਨਾਂ ਦੇ ਵਿੱਚ ਹੜ੍ਹ ਆਏ। ਲੋਕਾਂ ਦਾ ਜਿਹੜਾ ਸਮਾਨ ਸੀ, ਰਾਸ਼ਨ ਵਗੈਰਾ ਸੀ, ਸਟੋਰ ਸੀ ਬਣੇ ਹੋਏ, ਸਾਰਾ ਨੇਸਤੋ ਨਾਬੂਦ ਹੋ ਗਿਆ। ਲੋਕਾਂ ਕੋਲੇ ਪੈਸਾ ਤੇ ਸੀ ਪਰ ਖਾਣ ਲਈ ਸਮਾਨ ਨਹੀਂ ਸੀ। ਤੇ ਜਿਹੜੀਆਂ ਬੰਦਗੀ ਵਾਲੀਆਂ ਰੂਹਾਂ, ਉਹਨਾਂ ਨੇ ਕਿਹਾ ਭਾਈ ਸਮਾਨ ਇਕੱਤਰਿਤ ਕਰਕੇ ਰੱਖੋ ਤੁਸੀਂ, ਇੱਕ 6 ਕੁ ਮਹੀਨੇ ਦਾ ਰਾਸ਼ਨ ਹੋਵੇ, ਜੇ ਕੋਈ ਕੁਦਰਤੀ ਆਫਤ ਆ ਜਾਏ ਤੇ ਤੁਸੀਂ ਆਪ ਪ੍ਰਸ਼ਾਦਾ ਛਕੋ ਤੇ ਜੇ ਕੋਈ ਤੁਹਾਡੇ ਦਰ ਚੱਲ ਕੇ ਆਵੇ ਤੁਸੀਂ ਉਹਨੂੰ ਪ੍ਰਸ਼ਾਦਾ ਛਕਾ ਦਿਓ। ਇਸ ਨਜ਼ਰੀਏ ਦੇ ਨਾਲ, ਇਸ ਮਕਸਦ ਦੇ ਨਾਲ ਤੁਸੀਂ ਇਹ ਪ੍ਰਬੰਧ ਜਿਹੜਾ ਆਪਣਾ ਕਰਕੇ ਰੱਖੋ। ਇਹ ਪ੍ਰਬੰਧ ਇਸ ਕਦਰ ਹੋਵੇ ਕਿ ਤੁਸੀਂ ਆਪਣੇ ਆਪ ਦੇ ਵਿੱਚ ਜਿਹੜੀ ਤਨ ਦੀ ਭੁੱਖ ਲੱਗਦੀ ਨਾ, ਤਨ ਦੀ ਭੁੱਖ ਮਿਟਾ ਸਕੋ। ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ। ਤੁਸੀਂ ਵੇਖਿਆ ਨਾ ਵੀ ਕਰੋਨਾ ਦੇ ਵਿੱਚ ਲੋਕਾਂ ਦਾ ਕਿੰਨਾ ਬੁਰਾ ਹਾਲ ਹੋ ਗਿਆ। ਸਰਕਾਰਾਂ ਤੇ ਸਿਰਫ ਭਾਸ਼ਣ ਦੇ ਕੇ ਚਲੀਆਂ ਜਾਂਦੀਆਂ ਸੀ, ਰਾਸ਼ਨ ਜਿਹੜਾ ਕਿਸੇ ਕਿਸੇ ਨੇ ਦਿੱਤਾ, ਉਹ ਵੀ ਕਿੰਨਾ ਕੁ ਦਿੱਤਾ, ਕਿਸੇ ਕੋਲ ਇੱਕ ਦਿਨ ਚੱਲਿਆ, ਕਿਸੇ ਕੋਲ 2 ਦਿਨ ਚੱਲਿਆ, ਬਹੁਤਾ ਨਹੀਂ। ਪਰ ਸਾਧ ਸੰਗਤ ਕਿ ਜੇਕਰ ਉਦੋਂ ਗੁਰੂ ਘਰਾਂ ਨੇ ਲੰਗਰ ਚਲਾਏ ਜਾਂ ਕਿਸੇ ਵੀ ਸੰਸਥਾ ਨੇ ਲੰਗਰ ਚਲਾਏ ਤੇ ਬਹੁਤੇ ਲੋਕਾਂ ਨੂੰ ਪ੍ਰਸ਼ਾਦਾ ਮਿਲਿਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਪਰ ਸਾਧ ਸੰਗਤ, ਲੋਕਾਂ ਕੋਲੇ ਪੈਸਾ ਤੇ ਸੀ ਮਾੜਾ ਮੋਟਾ, ਕਿਸੇ ਕੋਲੇ ਨਹੀਂ ਵੀ ਸੀ, ਪਰ ਸਾਧ ਸੰਗਤ ਰਾਸ਼ਨ ਲੈ ਕੇ ਜਾਣ ਲਈ ਜਿਹੜਾ ਹੈ ਬਹੁਤ ਦੂਰ ਤੱਕ ਜਾਣਾ ਪੈਂਦਾ ਸੀ, ਕਿਤੋਂ ਮਿਲਦਾ ਸੀ, ਕਿਤੋਂ ਨਹੀਂ ਵੀ ਮਿਲਦਾ ਸੀ। ਇਹੋ ਜਿਹਾ ਸਮਾਂ, ਜੇ ਘਰਾਂ 'ਚ ਰਾਸ਼ਨ ਹੁੰਦਾ ਤੇ ਸਾਧ ਸੰਗਤ ਅਸੀਂ ਆਪ ਬਣਾ ਕੇ ਛਕ ਲੈਂਦੇ। ਦੇਖਿਆ ਹੀ ਨਾ ਸਮਾਂ ਉਦਾਹਰਨ, ਕਿਉਂਕਿ ਐਸਾ ਸਮਾਂ ਜੇ ਆ ਗਿਆ ਤੇ ਸਾਧ ਸੰਗਤ ਸਾਨੂੰ ਕਿਤੇ ਭਟਕਣਾ ਜਿਹੜਾ ਹੈ ਨਾ ਪੈ ਜਾਏ। ਤੇ ਮਹਾਂਪੁਰਖ ਕਹਿੰਦੇ ਨੇ ਵੀ ਤੁਹਾਡੇ ਘਰ ਦੇ ਵਿੱਚ ਜੇ ਕੋਈ ਆ ਜਾਏ, ਤੁਸੀਂ ਉਹਨੂੰ ਵੀ ਪ੍ਰਸ਼ਾਦਾ ਛਕਾਓ ਤੇ ਆਪ ਵੀ ਛਕੋ। ਐਸਾ ਮਨੋਰਥ ਲੈ ਕੇ ਚੱਲੀਏ, ਐਸੀ ਇੱਕ ਆਪਣੀ ਸੋਚ ਨੂੰ ਲੈ ਕੇ ਚੱਲੀਏ, ਅਗਾਂਹ ਵਧੂ ਸੋਚ ਜਿਹਨੂੰ ਆਪਾਂ ਕਹਿ ਸਕਦੇ ਹਾਂ, ਅਗਾਂਹ ਵਧੂ ਸੋਚ। ਕਿਉਂਕਿ ਸਾਧ ਸੰਗਤ ਅੱਜ ਦੇ ਸਮੇਂ ਦੇ ਵਿੱਚ ਕੀ ਹੁੰਦਾ, ਪਹਿਲਾਂ ਤੇ ਤੁਹਾਨੂੰ ਪਤਾ ਹੈ ਕਿ ਖੁੱਲ੍ਹੇ ਭੰਡਾਰੇ ਹੁੰਦੇ ਸੀ, ਮਾਵਾਂ ਭੈਣਾਂ ਬੀਬੀਆਂ ਘਰ ਦੇ ਵਿੱਚ ਖੁੱਲ੍ਹੇ ਪ੍ਰਸ਼ਾਦੇ ਬਣਾਉਂਦੀਆਂ ਸੀ, ਘਰ ਦੇ ਵਿੱਚ ਕੁੱਕਰ ਵੀ ਆ ਜਾਂਦਾ ਸੀ, ਉਹਨੂੰ ਵੀ ਪ੍ਰਸ਼ਾਦੇ ਖੁੱਲ੍ਹੇ ਪਾਉਣੇ। ਅੱਜ ਕੱਲ੍ਹ ਵਾਲੀਆਂ ਬੀਬੀਆਂ ਤੇ ਗਿਣ ਗਿਣ ਕੇ ਬਣਾਉਂਦੀਆਂ। ਇੱਦਾਂ ਨਾ ਹੋਵੇ, ਜੇ ਕੋਈ ਘਰੇ ਕੁੱਕਰ ਵੀ ਚੱਲ ਕੇ ਆਇਆ ਉਹਨੂੰ ਪ੍ਰਸ਼ਾਦਾ ਛਕਾਓ, ਤੇ ਜੇ ਕੋਈ ਰੱਬ ਦਾ ਪਿਆਰਾ ਕੋਈ ਵੀ ਆ ਗਿਆ, ਅਗਲੇ ਨੂੰ ਕਹੋ ਭਾਈ ਪ੍ਰਸ਼ਾਦਾ ਛਕ ਫੇਰ ਜਾਈਂ। ਉਹਨਾਂ ਘਰਾਂ ਦੇ ਵਿੱਚ ਬਰਕਤਾਂ ਬਹੁਤ ਸੀ, ਅੱਜ ਸਾਡੇ ਘਰਾਂ ਦੇ ਵਿੱਚੋਂ ਬਰਕਤਾਂ ਉੱਡ ਪੁੱਡ ਗਈਆਂ ਜੀ। ਕਹਿਣ ਤੋਂ ਭਾਵ ਜੇ ਕੋਈ ਚੱਲ ਕੇ ਆਇਆ ਸਾਨੂੰ ਪ੍ਰਸ਼ਾਦਾ ਜ਼ਰੂਰ ਦਈਏ, ਆਪਣੇ ਦਰ ਤੋਂ ਭੁੱਖਾ ਨਾ ਮੋੜੀਏ। ਜੇ ਸਾਡੇ ਦਰ ਤੋਂ ਕੋਈ ਭੁੱਖਾ ਮੁੜ ਗਿਆ ਨਾ, ਤੇ ਸਾਧ ਸੰਗਤ ਕਹਿੰਦੇ ਨੇ ਪਰਮਾਤਮਾ ਰੁੱਸ ਜਾਂਦਾ ਹੈ। ਇਸ ਕਰਕੇ ਇਸ ਗੱਲ ਦਾ ਖਾਸ ਧਿਆਨ ਰੱਖੀਏ ਵੀ ਸਾਡੇ ਕੋਲੇ ਭਜਨ ਬੰਦਗੀ ਵੀ ਹੋਵੇ, ਸੇਵਾ ਸਿਮਰਨ ਵੀ ਹੋਵੇ, ਭਗਤੀ ਹੋਵੇ, ਸ਼ਕਤੀ ਹੋਵੇ, ਜੋਸ਼ ਹੋਵੇ, ਹੋਸ਼ ਹੋਵੇ, ਸਾਰੀਆਂ ਚੀਜ਼ਾਂ ਹੋਣ, ਤੇ ਇਹ ਸਾਰੀਆਂ ਚੀਜ਼ਾਂ ਗੁਰੂ ਦੀ ਸਿੱਖਿਆ ਤੋਂ, ਗੁਰਬਾਣੀ ਤੋਂ ਪ੍ਰਾਪਤ ਹੁੰਦੀਆਂ ਨੇ। ਤੇ ਸਾਧ ਸੰਗਤ ਇਸ ਕਰਕੇ ਆਪਾਂ ਇਸ ਚੀਜ਼ ਨੂੰ ਜ਼ਰੂਰ ਸਮਝੀਏ, ਆਪਣੇ ਆਪ ਦੇ ਵਿੱਚ ਇੱਕ ਬਦਲਾਅ ਲੈ ਕੇ ਆਈਏ। ਵਾਹਿਗੁਰੂ।